ਹਾਂਜੀ ਬੜੀ ਵਧੀਆ ਸਰ ਦੇ ਕਾਰਗੁਜ਼ਾਰੀ ਜਿਹੜੀ ਦਿਖਾਈ ਗਈ ਹੈ ਸਿਟੀ ਜ਼ੀਰਾ ਪੁਲਿਸ ਵੱਲੋਂ ਸਾਡੀ ਸੀਆਈਏ ਜ਼ੀਰਾ ਵੱਲੋਂ ਅਤੇ ਜਿਹੜੇ ਇੱਕ ਸਾਂਝੇ ਆਪਰੇਸ਼ਨ ਏਜੀਟੀਐਫ ਦੇ ਨਾਲ ਜਿਹੜੀ ਸਾਡੀ ਇਨਫੋਰਮੇਸ਼ਨ ਕਰ ਲਈ ਸਾਨੂੰ ਪਤਾ ਲੱਗ ਗਿਆ ਸੀ ਇਹਨਾਂ ਨੇ ਸਾਰੀ ਰਾਤ ਇਹਨਾਂ ਨੇ ਇਹਦੇ ਵਿੱਚ ਲੱਗੇ ਰਹੇ ਤੇ ਸਾਡੇ ਇਥੋਂ ਦੇ ਲੋਕਲ ਜਿਹੜੇ ਜ਼ੀਰਾ ਪੁਲਿਸ ਦੇ ਕੁਝ ਮੁਲਾਜ਼ਮ ਮੁਲਾਜ਼ਮਾਂ ਨੇ ਬੜੀ ਮਿਹਨਤ ਕਰਕੇ ਉਹਨਾਂ ਨੂੰ ਬੰਦਿਆਂ ਨੂੰ ਕਲਾ ਆਈਡੈਂਟੀਫਾਈ ਕਰ ਲਿਆ ਇਡੈਂਟੀਫਾਈ ਕਰਨ ਤੋਂ ਬਾਅਦ ਸਾਡੀ AGTF ਦੀ ਟੀਮ ਤੇ ਸਾਡੀ ਸਿਟੀ ਪੁਲਿਸ ਅਤੇ ਜ਼ੀਰਾ ਦੇ CIA ਵੱਲੋਂ ਇਹਨਾਂ ਨੇ ਇੱਕ ਸਾਂਝਾ ਆਪਰੇਸ਼ਨ ਕੀਤਾ ਗਿਆ ਜਿਦੇ ਵਿੱਚ ਇਨਫੋਰਮੇਸ਼ਨ ਬੇਸ ਜਿਹਨਾਂ ਨੇ ਨਾਕਾਬੰਦੀ ਕੀਤੀ ਤੇ ਉੱਥੇ ਮੋਟਰਸਾਈਕਲ ਤੇ ਉਹੀ ਜਿਹੜਾ ਪੰਸਰ ਮੋਟਰਸਾਈਕਲ ਉਹਨਾਂ ਨੇ ਯੂਜ਼ ਕੀਤਾ ਸੀ ਇਸ ਕ੍ਰਾਈਮਸ ਅ ਮੰਜੂ ਜੂਰਸ ਤੇ ਜਿਹੜਾ ਅਟੈਕ ਕੀਤਾ ਸੀ ਜਿਹੜਾ ਇਹਨਾਂ ਨੇ ਆ ਕੇ ਲੁੱਟ ਖੋਹੀ ਨੀਰਤ ਦੇ ਨਾਲ ਉਸ ਤੇ ਇਹਨਾਂ ਨੇ ਜਿਹੜਾ ਦੇਖਿਆ ਮੋਟਰਸਾਈਕਲ ਆਇਆ ਉਹਨਾਂ ਨੇ ਭਜਾਉਣ ਦੀ ਕੋਸ਼ਿਸ਼ ਕੀਤੀ ਮੋਟਰਸਾਈਕਲ ਇਹਨਾਂ ਨੇ ਪੁਲਿਸ ਵੱਲੋਂ ਉਸ ਨੂੰ ਇੰਟਰਸੈਪਟ ਕੀਤਾ ਗਿਆ ਉਸ ਨੂੰ ਰੋਕਿਆ ਤੇ ਉਹ ਡਿੱਗ ਪਏ ਜੋ ਤੇਜ਼ ਰਫ਼ਤਾਰ ਦੇ ਵਿੱਚ ਸੀ ਉਹ ਡਿੱਗ ਪਏ ਤੇ ਉਹਨਾਂ ਨੇ ਡਿੱਗਦੇ ਸਾਰੇ ਉੱਠੇ ਤੇ ਪੁਲਿਸ ਵੱਲ ਦੋਨਾਂ ਜਾਣੇ ਨੇ ਫਾਇਰ ਕਰਤਾ ਜਿਹੜਾ ਹਰਜੀਤ ਸਿੰਘ ਜੀਤੂ ਨਾ ਦਾ ਇੱਕ ਬੰਦਾ ਤੇ ਜੋ son of ਕੁਲਵੰਤ ਸਿੰਘ ਤੇ ਉਹ ਮਹੱਲਾ ਚਠੂਆ ਦਾ ਵਾਰਡ 12 ਤੇ ਪੱਟੀ ਦਾ ਰਹਿਣ ਵਾਲਾ ਤੇ ਦੂਸਰਾ ਸੰਮੁਖ ਸਿੰਘ ਇਹਦੇ ਸਨੀ ਆ ਸਰਵ ਸਰਦੇਵ ਸਿੰਘ ਅਸਲ ਪਿੰਡ ਦਾ ਪੱਟੀ ਏਰੀਏ ਦੇ ਵਿੱਚ ਇਹ ਦੋਨੇ ਜਣੇ ਉਹਦੇ ਮੋਟਰਸਾਈਕਲ ਤੇ ਸੀ ਤੇ ਇਹਨਾਂ ਨੇ ਪੁਲਿਸ ਤੇ ਫਾਇਰਿੰਗ ਕੀਤੀ ਜਵਾਬੀ ਫਾਇਰ ਦੇ ਵਿੱਚ ਜਿਹੜਾ ਪੁਲਿਸ ਵੱਲੋਂ ਜਿਹੜੇ ਜਵਾਬੀ ਫਾਇਰ ਕੀਤਾ ਗਿਆ ਉਸੇ ਅਜੀਤ ਸਿੰਘ ਜਿਹੜਾ ਜੀਤੂ ਆ ਇਸ ਦੇ ਫਾਇਰ ਲੱਗਿਆ ਜੋ ਕੋਈ ਹਸਪੀਟਲ ਦੇ ਵਿੱਚ ਹੈ ਡਿੱਗਣ ਕਾਰਨ ਜਿਹੜੀ ਮੋਟਰਸਾਈਕਲ ਤੋਂ ਡਿੱਗਣ ਕਾਰਨ ਜਿਹੜਾ ਦੂਸਰਾ ਇਸ ਦੇ ਨਾਲ ਦਾ ਜਿਹੜਾ ਦੂਸਰਾ ਸਕਿਊਜ਼ਡ ਹੈ ਸੰਮੁਖ ਸਿੰਘ ਸਣੀ ਉਹਦੀ ਵੀ ਲਾਤੇ 6:00 ਵਜੇ ਤੇ ਗਿਰ ਕਰਨ ਜਿਹੜੀ ਉਹਦੀ ਵੀ ਇਨਫਰਾਸਟ੍ਰਕਚਰ ਹੋਇਆ ਤੇ ਇਹ ਜਿਹੜਾ ਇਹਨਾਂ ਦਾ ਇੱਕ ਹੋਰ ਸਾਥੀ ਸੀ ਇਹਨਾਂ ਨੂੰ ਅਸੀਂ ਬਹੁਤ ਜਲਦ ਸਾਡੀ ਟੀਮਾਂ ਗਈਆਂ ਨੇ ਆਇਡੈਂਟੀਫਾਈਡ ਹੈ ਉਹਨੂੰ ਬਹੁਤ ਜਲਦ ਫੜ ਲਾਂਗੇ ਇਹਦੇ ਵਿੱਚ ਹੋਰ ਕਈ ਤਰ੍ਹਾਂ ਦੀਆਂ ਕੈਸਰ ਆਈਆਂ ਸੀਗੀਆਂ ਵੀ ਜਿਵੇਂ ਕੋਈ ਗੱਲ ਕਰ ਰਿਹਾ ਸੀਗਾ ਜਦੋਂ ਮੈਂ ਵੀ ਇੱਥੇ ਮੌਕੇ ਤੇ ਪਹੁੰਚਿਆ ਸੀ ਵੀ ਸ਼ਾਇਦ ਇਹਨਾਂ ਨੂੰ ਕੋਈ ਫਰੋਤੀ ਦੀ ਕਾਲ ਆਈ ਹੈ ਜਾਂ ਕੋਈ ਹੋਰ ਕਾਲ ਆਈ ਹੈ ਉਹ ਅਹੀ ਕੋਈ ਗੱਲ ਨਹੀਂ ਇਹ ਜਿਹੜੇ ਲੁਟੇਰੇ ਸੀ ਇਹਨਾਂ ਨੂੰ ਅਸੀਂ ਵੀ ਅਸੀਂ ਜਾ ਕੇ ਇਹਦੇ ਤੋਂ ਕੁਝ ਪੈਸੇ ਬਣਾ ਲਾਂਗੇ ਇਫੀਸ਼ੀਐਂਟਲੀ ਖਾਲੀ ਇਹਨਾਂ ਨੇ ਦੇਖਿਆ ਵੀ ਦੁਕਾਨ ਤੇ ਹੋਰ ਕੋਈ ਨਹੀਂ ਖੜਾ ਤੇ ਉਹ ਬਜ਼ੁਰਗ ਜਿਹੜੇ ਹੈਗੇ ਆ ਦੁਕਾਨ ਦੇ ਬਟੇ ਪਰ ਜਦੋਂ ਉਹਨਾਂ ਨੂੰ ਅੱਗੇ ਹੋ ਰੈਜ਼ਿਸਟੈਂਸ ਮਿਲੀ ਤੇ ਉਹਨਾਂ ਨੇ ਇਹਨਾਂ ਨੂੰ ਪੈਸੇ ਕਹਿਣ ਤੇ ਨਹੀਂ ਦਿੱਤੇ ਤਾਂ ਇਹ ਉਹਦੇ ਵਿੱਚ ਘਪਰਾੜ ਚ ਛੇਦੀ ਦੇ ਨੇ ਫਾਇਰ ਕਰਕੇ ਮਾਰ ਦੇਣ ਦੀ ਨੀਦ ਨਾਲ ਫਾਇਰ ਕੀਤਾ ਤੇ ਉੱਥੋਂ ਦੌੜ ਗਏ ਤੇ ਸਾਡੀ ਟੀਮ ਨੇ ਬੜੀ ਵਧੀਆ ਬਹਾਦਰੀ ਦਿਖਾਉਂਦੇ ਹੋਏ ਇਹਨਾਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ ਵਿਦ 24 ਤੇ ਹਰ ਵਿਦ 24 ਆਵਰਸ 24 ਘੰਟਿਆਂ ਦੇ ਵਿੱਚ ਅਸੀਂ ਜਿਹੜੀ ਇਹ ਜਿਹੜੇ ਨਾ ਸਿਰਫ ਇਹਨੂੰ ਸੋਲਵ ਕੀਤਾ ਟਾਈਮ ਨੂੰ ਬਲਕਿ ਜਿਹੜੇ ਇਹ ਮਿਸਕਰੀਐਂਟਸ ਐ ਇਹਨਾਂ ਨੂੰ ਸਬਕ ਸਿਖਾਉਂਦੇ ਹੋਏ ਗ੍ਰਿਫਤਾਰ ਕੀਤਾ ਹੈ